ਸਿੰਘ ਜੀ ਖਾਲਸਾ, ਪੁਰਾਣੇ ਜੁਝਾਰੂ ਸਾਥੀ ਰਹੇ ਹੈ ਸਰਦਾਰ ਉਪਕਾਰ ਸਿੰਘ ਜੀ ਸੰਧੂ, ਸਰਦਾਰ ਪ੍ਰਿਤਪਾਲ ਸਿੰਘ ਜੀ, ਦਾਸ ਤੇਜਿੰਦਰਪਾਲ ਸਿੰਘ ਟਿੰਮਾ ਗੰਗਾਨਗਰ ਤੋਂ, ਸਰਦਾਰ ਗੁਰਦੀਪ ਸਿੰਘ ਜੀ ਮਟੀਆ। ਅੱਜ ਅਸੀਂ ਪਹੁੰਚੇ ਕਿ ਸਾਨੂੰ ਅਖਬਾਰ ਨੇ ਪਤਾ ਲੱਗਿਆ ਸੀਗਾ ਕਿ ਚੌਦਾਂ ਜੁਲਾਈ ਨੂੰ ਇੱਕ ਆਮ ਚਰਚਾ ਸ਼ੁਰੂ ਹੋਈ, ਇੱਕ ਭਾਈ ਰਜਿੰਦਰ ਸਿੰਘ ਜੀ, ਗਜਿੰਦਰ ਸਿੰਘ ਜੀ ਦੇ ਭੋਗ ਤੇ ਇੱਕ ਅਨਾਉਂਸਮੈਂਟ ਹੋਈ ਸੀਗੀ ਕਿ ਪਰਮਜੀਤ ਸਿੰਘ ਪੰਜਵੜ ਦੀ ਜਿਹੜੀ ਫੋਟੋ ਹੈ ਉਹ ਅਜਾਇਬ ਘਰ ਲੱਗਣੀ ਚਾਹੀਦੀ ਹੈ। ਅਸੀਂ ਤੁਹਾਨੂੰ ਬੇਨਤੀ ਕਰਦੀ ਹੈ ਵੀ ਜਿਹੜੇ ਤੁਹਾਡੇ ਸਾਹਮਣੇ ਸਿੰਘ ਖੜੇ ਆ, ਅਸੀਂ ਸੰਘਰਸ਼ ਨੂੰ ਨਾ ਤਾਂ ਟੀਵੀ ਤੇ ਵੇਖਿਆ, ਨਾ ਅਖਬਾਰ ਦੇ ਕਿਤਾਬਾਂ 'ਚ ਪੜ੍ਹਿਆ, ਅਸੀਂ ਸਾਰਾ ਸੰਘਰਸ਼ ਆਪਣੇ ਪਿੰਡੇ ਤੇ ਹੰਡਾਇਆ ਤੇ ਅੱਜ ਵੀ ਹੰਡਾ ਰਹੇ ਹਾਂ। ਅੱਜ ਵੀ ਪਰਸੋਂ ਮੈਂ ਹਾਈ ਕੋਰਟ ਤੋਂ ਜ਼ਮਾਨਤ ਕਰਾ ਕੇ ਆਇਆ ਦੇਸ਼ ਧਰੋਹ ਦੇ ਕੇਸ। ਅੱਜ ਅਸੀਂ ਬੇਨਤੀ ਕਰਨ ਆਏ ਹਾਂ ਪਰਮਜੀਤ ਸਿੰਘ ਪੰਜਵੜ ਬਾਰੇ, ਕਿਉਂਕਿ ਪਰਮਜੀਤ ਸਿੰਘ ਪੰਜਵੜ ਸੀਗਾ ਜਦੋਂ ਧਰਮਜੀਤ ਮੋਰਚਾ ਚੱਲ ਰਿਹਾ ਸੀਗਾ, ਬੜੇ ਇਹੋ ਜਿਹੇ ਘਟਨਾਕ੍ਰਮ ਹੋਏ ਜਿਹਦੇ ਪੰਥ ਨੂੰ ਬੜੀ ਵੱਡੀ ਢਾਹ ਲੱਗੀ। ਸਭ ਤੋਂ ਵੱਡੀ ਢਾਹ ਸੀਗੀ ਵੀਹਵੀਂ ਸਦੀ ਦੇ ਮਹਾਨ ਜਰਨੈਲ, ਮਰਦੇ ਮੁਜਾਹਿਦ, ਬਾਬਾ ਏ ਕੌਮ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦੇ ਸਭ ਤੋਂ ਨਜ਼ਦੀਕੀ ਤੇ ਭਰੋਸੇਮੰਦ ਸਾਥੀ, ਕਹਿੰਦੇ ਸਿੱਖ ਪੰਥ ਦਾ ਰੋਸ਼ਨ ਦਿਮਾਗ ਭਾਈ ਹਰਮਿੰਦਰ ਸਿੰਘ ਸੰਧੂ ਦੀ ਸ਼ਹਾਦਤ ਸੀਗੀ। ਉਸ ਨੂੰ ਸ਼ਹੀਦ ਕੀਤਾ ਗਿਆ ਪਰਮਜੀਤ ਸਿੰਘ ਪੰਜਵੜ ਵੱਲੋਂ। ਉਸ ਤੋਂ ਪਹਿਲਾਂ ਜਦ ਬਾਅਦ ਚੋਣਾਂ ਹੋਈਆਂ, ਚੋਣਾਂ ਵਿੱਚ ਵੀ ਧੱਕੇ ਨਾਲੇ ਚੋਣਾਂ ਦਾ ਬਾਈਕਾਟ ਕਰਾਇਆ ਗਿਆ। ਬਾਈਕਾਟ ਕਰਾ ਕੇ ਉਹਦੇ ਨਾਂ ਤੇ ਸਤਾਈ ਦੇ ਕਰੀਬ ਪੰਥਕ ਕੈਂਡੀਡੇਟ ਸ਼ਹੀਦ ਕਰ ਦਿੱਤੇ ਗਏ ਤਾਂ ਕਿ ਚੋਣਾਂ ਬਾਈਕਾਟ ਹੋਵੇ। ਇੱਕ ਬੜੀ ਵੱਡੀ ਸਾਜ਼ਿਸ਼ ਸੀਗੀ ਜਿਹੜੀ ਏਜੰਸੀਆਂ ਮਿਲ ਕੇ ਪੰਜਾਬ 'ਚ ਖੇਡੀ ਗਈ। ਹੋਇਆ ਕੀ, ਬਾਈਕਾਟ ਹੋ ਗਿਆ, ਉਪਰੰਤ ਦੁਬਾਰਾ ਫਿਰ ਇਲੈਕਸ਼ਨ ਡਿਕਲੇਅਰ ਹੋਏ। ਇਹਨਾਂ ਦੇ ਬੰਦੂਕ ਦੀ ਨੋਕ ਤੇ, ਏ ਕੇ ਸੰਤਾਲੀ ਨੋਕ ਕੇ ਨੌ ਲਾਸ਼ਾਂ ਵਿਛਾ ਕੇ ਜਿਹੜਾ ਬਾਈਕਾਟ ਹੋਇਆ, ਮੁੜ ਕੇ ਇਲੈਕਸ਼ਨ ਲੜੇ, ਕਾਂਗਰਸ ਲੜੀ, ਇਹਨਾਂ ਨੇ ਇੱਕ ਵੀ ਕਾਂਗਰਸ ਦਾ ਕੈਂਡੀਡੇਟ ਨਹੀਂ ਮਾਰਿਆ ਤੇ ਪੰਜਾਬ 'ਚ ਬੇਅੰਤੇ ਬੁੱਚੜ ਦੀ ਸਰਕਾਰ ਬਣ ਗਈ। ਤੇ ਬੇਅੰਤੇ ਬੁੱਚੜ ਨੇ ਜਿਸ ਤਰ੍ਹਾਂ ਸਿੱਖ ਨੌਜਵਾਨ ਘਾਣ ਕੀਤਾ, ਤੁਸੀਂ ਸਾਰੇ ਉਸ ਤੋਂ ਕੋਈ ਅਣਭੁੱਲ ਨਹੀਂ ਹੈਗੇ ਹੋ। ਹਰ ਬੰਦਾ ਜਾਣਦਾ ਹੈ, ਪਿੰਡ ਪਿੰਡ ਘਰ ਘਰ ਲੋਥਾਂ ਦੇ ਢੇਰ ਲੱਗੇ ਸੀਗੇ, ਉਹਦਾ ਜ਼ਿੰਮੇਵਾਰ ਸੀ ਪੰਥਕ ਕਮੇਟੀ। ਪੰਥਕ ਕਮੇਟੀ ਪਰਮਜੀਤ ਪੰਜ, ਇਹਨਾਂ ਦੀ ਬਦੌਲਤ ਇਹ ਸਾਰਾ ਪੰਜਾਬ ਦੇ ਹਾਲਾਤ, ਮੂਵਮੈਂਟ ਸਾਰੀ ਤਹਿਸ ਨਹਿਸ ਹੋ ਗਈ ਆ। ਉਪਰੰਤ ਭਰਾ ਮਾਰੂ ਜੰਗ ਨੂੰ ਬੜਾ ਵੱਡਾ ਇਹਨਾਂ ਨੇ ਇੱਕ ਜਿਹਨੂੰ ਕਹਿੰਦੇ ਆ ਨਾ ਲਹਿਰ ਤੋਰੀ ਭਰਾ ਮਾਰੂ ਜੰਗ ਦੀ, ਜਿਹੜੀ ਆਪਣੀ ਗੰਨਾਂ ਦਾ ਮੂੰਹ ਹੈ ਉਹ ਸਰਕਾਰ ਤੋਂ ਹਟਾ ਕੇ ਸਰਕਾਰ ਦੀ ਸ਼ਹਿ ਤੇ ਭਾਈ ਚਮਕੌਰ ਸਿੰਘ ਰੋਡੇ, ਭਾਈ ਗੁਰਿੰਦਰ ਸਿੰਘ ਭੋਲਾ, ਤੁਸੀਂ ਸਾਰੇ ਜਾਣਦੇ ਹੋ ਜਿਹੜੇ ਪੁਰਾਣੇ ਸਿੰਘ ਬੈਠੇ ਆ, ਵੀ ਗੁਰਿੰਦਰ ਸਿੰਘ ਭੋਲੇ ਬਾਰੇ ਇਹ ਸੰਤਾਂ ਨੇ ਕਿਹਾ ਸੀਗਾ ਕਿ ਜੇ ਮੈਂ ਰਣਜੀਤ ਸਿੰਘ ਕਾਬਲ ਸਿੰਘ ਸੋਨੇ ਤੋਲਣਾ ਤੇ ਭੋਲੇ ਨੂੰ ਦਿਲ ਨਾਲ ਤੋਲੇ ਆਪਣੇ ਨਾਲ ਆ ਕੇ। ਇੰਨਾ ਉਹ ਪਿਆਰ ਵਾਲਾ ਸਿੰਘ ਸੀਗਾ, ਇੰਨਾ ਜੁਝਾਰੂ, ਬੜੇ ਵੱਡੇ ਵੱਡੇ ਐਕਸ਼ਨ ਸੀ ਬੰਦੇ ਦੇ, ਉਹ ਬੰਦੇ ਤੱਕ ਨੂੰ।